Desi Talks channel ਤੇ ਤੁਹਾਡਾ ਸਵਾਗਤ। ਪੰਜਾਬੀ ਕਲਾਕਾਰ Diljit Dosanjh ਨੇ Canada ਦੇ ਵਿੱਚ ਇਤਿਹਾਸ ਰਚਿਆ। Diljit Dosanjh ਦੇ Canada ਤੇ America ਦੇ ਸ਼ੋਅ ਹੋਣ ਜਾ ਰਹੇ ਨੇ ਤੇ ਉਹਨਾਂ ਦਾ ਸਭ ਤੋਂ ਪਹਿਲਾ ਸ਼ੋਅ ਹੋਇਆ B C ਦੇ ਵਿੱਚ। ਇਹ ਸ਼ੋਅ B C Place Stadium ਦੇ ਵਿੱਚ ਹੋਇਆ। ਇਸ ਸਟੇਡੀਅਮ ਦੀ ਕਪੈਸਿਟੀ ਚੁਰੰਜਾ ਹਜ਼ਾਰ ਆ, ਸੋ ਮੀਨਸ ਇਹਦੇ ਵਿੱਚ ਇੱਕ ਟਾਈਮ ਤੇ ਚੁਰੰਜਾ ਹਜ਼ਾਰ ਪਰਸਨ ਬੈਠ ਸਕਦਾ। Diljit Dosanjh ਨੇ ਸ਼ੋਅ ਤੋਂ ਪਹਿਲਾਂ ਇੱਕ ਦਿਨ ਇਹ ਵੀਡੀਓ ਪਾ ਕੇ ਆਪਣੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਇਹ ਸ਼ੋਅ ਪੂਰਾ ਸੋਲਡ ਆਊਟ ਆ। ਤਾਂ ਇਹ ਚੀਜ਼ ਕਿਤੇ ਸੱਚ ਸੀ। ਜਦੋਂ ਸ਼ੋਅ ਹੋਇਆ, ਉਸ ਤੋਂ ਬਾਅਦ ਸ਼ੋਅ ਦੀਆਂ ਅਸੀਂ ਵੀਡੀਓਜ਼ ਵੀ ਦੇਖੀਆਂ, ਸਰਚ ਕੀਤਾ, ਈਵਨ ਕਿ ਬਿਲਬੋਰਡ ਵੈਬਸਾਈਟ 'ਤੇ ਵੀ ਚੈੱਕ ਕੀਤਾ। ਉਹਨਾਂ ਨੇ ਸਟੇਟਸ ਪਾਇਆ ਹੋਇਆ ਸੀ ਕਿ Diljit Dosanjh made a history. Even show ਤੋਂ ਪਹਿਲਾਂ ਵੀ ਬਿਲਬੋਰਡ ਦੇ ਉੱਪਰ ਇੱਕ ਆਰਟੀਕਲ ਆਇਆ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ Diljit Dosanjh is going to make a history, ਕਿ ਉਹ B C Place Stadium ਦੇ ਵਿੱਚ ਪਰਫਾਰਮ ਕਰਨ ਜਾ ਰਹੇ ਨੇ। ਤਾਂ ਸਭ ਤੋਂ ਇੰਟਰਸਟਿੰਗ ਚੀਜ਼ ਕਿ ਸਾਰਾ ਦਾ ਸਾਰਾ ਸ਼ੋਅ ਜਿਹੜਾ ਸੀਗਾ ਉਹ ਸੋਲਡ ਆਊਟ ਸੀ। Diljit Dosanjh ਇੱਕ ਅਜਿਹਾ ਪੰਜਾਬੀ ਕਲਾਕਾਰ ਹੈ ਜਿਸ ਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਦੇਖਣਾ ਪਸੰਦ ਕਰਦਾ। ਉਹਨਾਂ ਦੀਆਂ ਮੂਵੀਜ਼ ਨੂੰ ਬਹੁਤ ਪਿਆਰ ਦਿੱਤਾ ਜਾਂਦਾ, ਉਹਨਾਂ ਦੇ ਗੀਤਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ। ਤਾਂ ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਇਸ ਸ਼ੋਅ ਨੂੰ। ਪੰਜਾਬੀ ਕਲਾਕਾਰਾਂ ਨੇ ਵੀ ਅਟੈਂਡ ਕੀਤਾ ਇਸ ਸ਼ੋਅ ਨੂੰ। ਨੀਰੂ ਬਾਜਵਾ ਨੇ ਵੀ ਸਟੇਟਸ ਪਾਇਆ ਸੀ, ਉਹਨਾਂ ਨੇ ਵੀ ਕਿਹਾ ਕਿ ਮੈਂ ਆਪਣੀ ਫੈਮਿਲੀ ਦੇ ਨਾਲ ਇਸ ਸ਼ੋਅ ਨੂੰ ਬਹੁਤ ਇੰਜੋਏ ਕੀਤਾ। ਜੂਨ ਦੋ ਹਜ਼ਾਰ ਬਾਈ ਦੇ ਵਿੱਚ ਵੀ Diljit Dosanjh ਨੇ Canada ਤੇ America ਦੇ ਵਿੱਚ ਸ਼ੋਅ ਕੀਤੇ ਸੀ। ਉਹਨਾਂ ਦੇ ਵਿੱਚੋਂ ਇੱਕ ਸ਼ੋਅ ਅਸੀਂ ਵੀ ਅਟੈਂਡ ਕੀਤਾ ਸੀ। ਸ਼ੋਅ ਬਹੁਤ ਵਧੀਆ ਸੀ, ਸਾਰਿਆਂ ਨੇ ਇੰਜੋਏ ਕੀਤਾ, ਹਰ ਵਰਗ ਦੇ ਲੋਕਾਂ ਨੇ ਇੰਜੋਏ ਕੀਤਾ, ਬੱਚਿਆਂ ਨੇ, ਬਜ਼ੁਰਗਾਂ ਨੇ, ਹਰ ਕੋਈ Diljit Dosanjh ਨੂੰ ਪਸੰਦ ਕਰਦਾ। ਸਾਨੂੰ ਵੀ ਬਹੁਤ ਵਧੀਆ ਲੱਗਾ ਸ਼ੋਅ 'ਤੇ ਜਾ ਕੇ। ਇੱਕ ਪਲ ਇੱਦਾਂ ਦਾ ਆਇਆ ਸੀ ਸ਼ੋਅ ਦੇ ਵਿੱਚ ਜਿਸ ਤਰ੍ਹਾਂ ਲੱਗ ਰਿਹਾ ਸੀ ਕਿ ਹਰ ਇਨਸਾਨ ਜੋ ਕਿ ਸ਼ੋਅ ਦੇ ਵਿੱਚ ਆ, ਉਹ ਸਭ ਕੁਛ ਭੁੱਲ ਕੇ, ਸਾਰੀ ਦੁਨੀਆਂਦਾਰੀ, ਸਾਰੀਆਂ ਟੈਨਸ਼ਨਾਂ ਭੁੱਲ ਕੇ ਉਹ ਇੰਜੋਏ ਕਰ ਰਿਹਾ ਏ, ਕਿਉਂਕਿ Diljit Dosanjh ਜਿੱਦਾਂ ਭੰਗੜਾ ਪਾ ਰਹੇ ਸੀ, ਹਰ ਕੋਈ ਉੱਥੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੀ ਕਿ ਪੂਰਾ ਫੁੱਲ ਇੰਜੋਇਮੈਂਟ ਹੋ ਰਹੀ ਸੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੇ ਸਾਡੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ ਨਵੀਆਂ-ਨਵੀਆਂ ਅਪਡੇਟਸ ਦੇ ਲਈ। Thank you.